ਲੋਕ ਕਹਿੰਦੇ ਅਸੀਂ ਕਾਮਯਾਬ ਹੋ ਜਾਈਏ ਤੇ ਸਕੂਨ ਮਿਲ ਜੇ, ਪਰ ਅਸੀਂ ਇਸ ਤਰ੍ਹਾਂ ਦੇ ਲੋਕ ਦੇਖੇ ਨੇ ਜਿਨ੍ਹਾਂ ਨੂੰ ਗਦੂਦਾਂ ਦੀ ਦਿੱਕਤ ਆ, ਉਹ ਕਹਿੰਦੇ ਆ ਪਿਸ਼ਾਬ ਖੁੱਲ ਕੇ ਆ ਜੇ ਨਾ ਤੇ ਸਾਨੂੰ ਸਕੂਨ ਮਿਲ ਜੇ। ਪ੍ਰੋਬਲਮ ਹੈ ਵੀ ਉਹ ਇਰੀਟੇਸ਼ਨ ਬਰਦਾਸ਼ਤ ਤੋਂ ਬਾਹਰ ਹੈ। ਜਦੋਂ ਪਿਸ਼ਾਬ ਆਉਂਦਾ ਹੈ ਤਾਂ ਆਉਂਦਾ ਥੋੜਾ ਜਿਹਾ ਹੈ, ਫਿਰ ਰੁਕ ਜਾਂਦਾ ਹੈ, ਫਿਰ ਬੰਦਾ ਆਪਦਾ ਨਾਰਮਲ ਜਾ ਕੇ ਕੰਮ ਕਰਨਾ ਸ਼ੁਰੂ ਕਰਦਾ। 2 ਮਿੰਟ ਬਾਅਦ ਫੇਰ ਲੱਗਦਾ ਫੇਰ ਪਿਸ਼ਾਬ ਆਉਣ ਲੱਗ ਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗ ਗਿਆ। ਸੋ ਬੜੀ ਨਾ ਬੇਚੈਨੀ ਵਾਲੀ ਸਿਚੁਏਸ਼ਨ ਉਸ ਬੰਦੇ ਦੀ ਜ਼ਿੰਦਗੀ 'ਚ ਜੂਝ ਰਿਹਾ ਹੁੰਦਾ। ਦੂਸਰੀ ਗੱਲ, ਜਿਹੜਾ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ, ਉਹ ਹੁੰਦੀ ਹੈ ਸੈਂਸਿਟਿਵ ਬਲੈਡਰ ਦੀ।
ਠੀਕ ਹੈ।
ਉਹਦੇ ਵਿੱਚ ਕੀ ਹੁੰਦਾ ਵਾ, ਕੋਈ ਵੀ ਤੁਸੀਂ ਨਮਕੀਨ, ਮਿਰਚ ਵਾਲੀ, ਤਲਿਆ ਹੋਇਆ ਕੁਝ ਵੀ ਸਰੀਰ ਨੂੰ ਐਕਸਟਰਾ ਦੇਤਾ, ਲਿਵਰ ਨੇ ਉਹਨੂੰ ਪਰਸਿਊ ਕਰਨ ਦੀ ਬਜਾਏ ਜੇਕਰ ਉਹ ਕਿਤੇ ਬਲੈਡਰ ਦੇ ਵਿੱਚ ਜਦੋਂ ਉਹਨੇ ਡਿਟੌਕਸੀਫਾਈ ਕਰਕੇ ਉਹਨੂੰ ਬਲੈਡਰ ਦੇ ਥਰੂ ਕੱਢਣਾ ਵਾ, ਤਾਂ ਬਲੈਡਰ ਇੰਨਾ ਕੁ ਸੈਂਸਿਟਿਵ ਆ ਵੀ ਤੁਹਾਡੇ ਇਰੀਟੇਸ਼ਨ ਬਹੁਤ ਜ਼ਿਆਦਾ ਸ਼ੁਰੂ ਹੋ ਜਾਣੀ ਆ। ਤੁਹਾਨੂੰ ਲੱਗਣਾ ਮੈਂ ਵਾਸ਼ਰੂਮ ਜਾਵਾਂ, ਗਦੂਦਾ ਕਾਰਨ ਵਾਸ਼ਰੂਮ ਆਉਣਾ ਨਹੀਂ। ਜਦੋਂ ਤੁਸੀਂ ਵਾਸ਼ਰੂਮ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਗਦੂਦਾ ਸੁੱਜ ਜਾਣੀਆਂ ਨੇ, ਤਾਂ ਤੁਹਾਡੀ ਉਸ ਟਾਈਮ ਤੇ ਜੇ ਪਿਸ਼ਾਬ ਨਿਕਲੂਗਾ ਵੀ ਤਾਂ ਇਸ ਕਦਰ ਨਿਕਲੂਗਾ ਵੀ ਤੁਸੀਂ ਕਹੋਗੇ, "ਉਹ ਵਾਹਿਗੁਰੂ।" ਵੇਖੋ, ਜੇਕਰ ਤੁਸੀਂ ਅੱਜ ਆਪਦੇ ਪ੍ਰੋਸਟੇਟ ਗਲੈਂਡ ਦਾ ਟੈਸਟ ਕਰਾਉਂਦੇ ਹੋ ਤੇ ਪ੍ਰੋਸਟੇਟ ਗਲੈਂਡ ਦਾ ਜੋ ਵੀ ਤੁਹਾਡਾ ਅੱਜ ਦੀ ਡੇਟ 'ਚ ਰਿਜ਼ਲਟ ਆਉਂਦਾ ਆ, ਅਸੀਂ ਪ੍ਰੈਕਟੀਕਲ ਤੁਹਾਨੂੰ ਦੱਸ ਸਕਦੇ ਵੀ ਆਹ ਚੀਜ਼ ਵਰਤਣ ਦੇ ਨਾਲ ਕਿਸ ਹੱਦ ਤੱਕ ਉਹਨੇ ਰਿਜ਼ਲਟ ਦਿੱਤੇ ਆ। ਅਸੀਂ ਉਹਦੇ ਵਿੱਚ ਕੀ ਕਰਦੇ ਆ, ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਨਾਲ ਜ਼ਰੂਰ ਕਰਾਉਂਦੇ ਹੁੰਦੇ ਹਾਂ। ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਅਸੀਂ ਤਾਂ ਕਰਾਉਂਦੇ ਹੁੰਦੇ ਆ। ਹੁਣ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਦਮ ਵਿਚਾਰ ਆਉਣਾ ਵੀ ਨਹੀਂ ਜੀ, ਇਹ ਤਾਂ ਗਦੂਦਾਂ ਦੇ ਨਾਮ ਤੇ ਸ਼ਰਬਤ ਦੀ ਉਹ ਆ, ਕੀ ਕਹਿ ਲਓ, ਪ੍ਰਚਾਰ। ਪ੍ਰਚਾਰ ਨਹੀਂ ਹੈਗਾ ਬਾਈ ਜੀ। ਜਿਹੜਾ ਤੁਹਾਡਾ ਲੀਵਰ ਆ, ਜੇ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨਿੰਗ ਕਰੇ, ਤੁਹਾਡੇ ਇੰਟੈਸਟਾਈਨ ਦੇ ਵਿੱਚ ਜਿੰਨਾ ਗੰਦਗੀ ਹੈਗੀ ਆ, ਮਲ ਹੈਗਾ ਵਾ, ਉਹਨੂੰ ਪ੍ਰੋਪਰ ਕਲੀਨ ਆਊਟ ਕਰੇ, ਡਿਟੌਕਸੀਫਾਈ ਕਰੇ, ਉਹਦੇ ਚੋਂ ਗੁੱਡ ਬੈਕਟੀਰੀਆਜ਼ ਯੂਟਿਲਾਈਜ਼ ਕਰਕੇ ਤੁਹਾਡੇ ਸਰੀਰ ਨੂੰ ਦਵੇ, ਤੇ ਫਿਰ ਬਲੈਡਰ ਤੱਕ ਸੈਂਸਿਟੀਵਿਟੀ ਜਾਣੀ ਨਹੀਂ। ਜਦੋਂ ਉੱਥੇ ਤੁਹਾਡੇ ਪਹਿਲੀ ਗੱਲ ਲਿਵਰ ਦੇ ਵਿੱਚ ਇਸ਼ੂਸ ਚੱਲਣਗੇ ਤਾਂ ਅੱਗੇ ਦੀ ਅੱਗੇ ਉਹਨੇ ਜਾ ਕੇ ਇਨਫਲੇਮੇਸ਼ਨ, ਚਾਹੇ ਉਹ ਗਦੂਦਾਂ ਦੇ ਵਿੱਚ ਕ੍ਰੀਏਟ ਕਰੇ, ਚਾਹੇ ਉਹ ਆਰਟਰੀਜ਼ ਦੇ ਵਿੱਚ ਕ੍ਰੀਏਟ ਕਰੇ, ਚਾਹੇ ਉਹ ਕੋਲੇਸਟ੍ਰੋਲ ਦੇ ਜ਼ਰੀਏ ਤੁਹਾਡੇ ਸਟੰਟਸ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ, ਜਾਂ ਉਹ ਯੂਰਿਕ ਐਸਿਡ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ, ਚਾਹੇ ਉਹ ਸਕਿਨ ਇਨਫੈਕਸ਼ਨ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਤੇ ਫਰੂਕੀ ਜੀ, ਤੁਸੀਂ ਲੋਕ ਕਹਿੰਦੇ ਅਸੀਂ ਕਾਮਯਾਬ ਹੋ ਜਾਈਏ ਤੇ ਸਕੂਨ ਮਿਲ ਜੇ, ਪਰ ਅਸੀਂ ਇਸ ਤਰ੍ਹਾਂ ਦੇ ਲੋਕ ਦੇਖੇ ਨੇ ਜਿਨ੍ਹਾਂ ਨੂੰ ਗਦੂਦਾਂ ਦੀ ਦਿੱਕਤ ਆ, ਉਹ ਕਹਿੰਦੇ ਆ ਪਿਸ਼ਾਬ ਖੁੱਲ ਕੇ ਆ ਜੇ ਨਾ ਤੇ ਸਾਨੂੰ ਸਕੂਨ ਮਿਲ ਜੇ। ਸੋ ਗਦੂਦਾਂ ਦੀ ਜਿਹੜੀ ਦਿੱਕਤ ਆ ਜਾਂ ਬਲੈਡਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮਾਲ ਫੰਕਸ਼ਨ ਆ, ਉਹ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਵੀ ਉਹ ਇਰੀਟੇਸ਼ਨ ਬਰਦਾਸ਼ਤ ਤੋਂ ਬਾਹਰ ਹੈ। ਜਦੋਂ ਪਿਸ਼ਾਬ ਆਉਂਦਾ ਹੈ ਤਾਂ ਆਉਂਦਾ ਥੋੜਾ ਜਿਹਾ ਹੈ, ਫਿਰ ਰੁਕ ਜਾਂਦਾ ਹੈ, ਫਿਰ ਬੰਦਾ ਆਪਦਾ ਨਾਰਮਲ ਜਾ ਕੇ ਕੰਮ ਕਰਨਾ ਸ਼ੁਰੂ ਕਰਦਾ। 2 ਮਿੰਟ ਬਾਅਦ ਫੇਰ ਲੱਗਦਾ ਫੇਰ ਪਿਸ਼ਾਬ ਆਉਣ ਲੱਗ ਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗਿਆ, ਫਿਰ 2 ਮਿੰਟ ਬਾਅਦ ਲੱਗਦਾ ਪਿਸ਼ਾਬ ਆਉਣ ਲੱਗ ਗਿਆ। ਸੋ ਬੜੀ ਨਾ ਬੇਚੈਨੀ ਵਾਲੀ ਸਿਚੁਏਸ਼ਨ ਉਸ ਬੰਦੇ ਦੀ ਜ਼ਿੰਦਗੀ 'ਚ ਜੂਝ ਰਿਹਾ ਹੁੰਦਾ।
ਦੂਸਰੀ ਗੱਲ, ਜਿਹੜਾ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ, ਉਹ ਹੁੰਦੀ ਹੈ ਸੈਂਸਿਟਿਵ ਬਲੈਡਰ ਦੀ।
ਠੀਕ ਹੈ।
ਸੋ ਜਿਹੜਾ ਸੈਂਸਿਟਿਵ ਬਲੈਡਰ ਹੁੰਦਾ ਆਏ ਵੀ ਅੱਜ ਦੇ ਟਾਈਮ ਦੇ ਵਿੱਚ ਇੱਕ ਸੈਂਸਿਟਿਵ ਬਲੈਡਰ ਦੀ ਬੜੀ ਵੱਡੀ ਪ੍ਰੋਬਲਮ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਆ। ਉਹਦੇ ਵਿੱਚ ਕੀ ਹੁੰਦਾ ਵਾ, ਕੋਈ ਵੀ ਤੁਸੀਂ ਨਮਕੀਨ, ਮਿਰਚ ਵਾਲੀ, ਤਲਿਆ ਹੋਇਆ ਕੁਝ ਵੀ ਸਰੀਰ ਨੂੰ ਐਕਸਟਰਾ ਦੇਤਾ, ਲਿਵਰ ਨੇ ਉਹਨੂੰ ਪਰਸਿਊ ਕਰਨ ਦੀ ਬਜਾਏ ਜੇਕਰ ਉਹ ਕਿਤੇ ਬਲੈਡਰ ਦੇ ਵਿੱਚ ਜਦੋਂ ਉਹਨੇ ਡਿਟੌਕਸੀਫਾਈ ਕਰਕੇ ਉਹਨੂੰ ਬਲੈਡਰ ਦੇ ਥਰੂ ਕੱਢਣਾ ਵਾ, ਤਾਂ ਬਲੈਡਰ ਇੰਨਾ ਕੁ ਸੈਂਸਿਟਿਵ ਆ ਵੀ ਤੁਹਾਡੇ ਇਰੀਟੇਸ਼ਨ ਬਹੁਤ ਜ਼ਿਆਦਾ ਸ਼ੁਰੂ ਹੋ ਜਾਣੀ ਆ। ਤੁਹਾਨੂੰ ਲੱਗਣਾ ਮੈਂ ਵਾਸ਼ਰੂਮ ਜਾਵਾਂ, ਗਦੂਦਾ ਕਾਰਨ ਵਾਸ਼ਰੂਮ ਆਉਣਾ ਨਹੀਂ। ਜਦੋਂ ਤੁਸੀਂ ਵਾਸ਼ਰੂਮ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਗਦੂਦਾ ਸੁੱਜ ਜਾਣੀਆਂ ਨੇ। ਸੈਂਸਿਟੀਵਿਟੀ ਕਰਕੇ ਉਹ ਹੋਰ ਜ਼ਿਆਦਾ ਕਹਿ ਲਓ ਵੀ ਮਤਲਬ ਐਕਟਿਵ ਹੋ ਜਾਂਦੀਆਂ ਨੇ। ਤਾਂ ਤੁਹਾਡੀ ਉਸ ਟਾਈਮ ਤੇ ਜੇ ਪਿਸ਼ਾਬ ਨਿਕਲੂਗਾ ਵੀ ਤਾਂ ਇਸ ਕਦਰ ਨਿਕਲੂਗਾ ਵੀ ਤੁਸੀਂ ਕਹੋਗੇ, "ਉਹ ਵਾਹਿਗੁਰੂ।" ਇੰਨਾ ਹੱਦ ਤੱਕ ਦਰਦ ਅਸੀਂ ਲੋਕਾਂ ਦੇ ਵਿੱਚ ਦੇਖਿਆ ਵਾ ਔਰ ਪ੍ਰੈਕਟੀਕਲ ਮੈਂ ਲੋਕਾਂ ਦਾ ਜ਼ਿਕਰ ਵੀ ਕਰ ਸਕਦਾ ਵਾਂ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਵੇਖੋ, ਜੇਕਰ ਤੁਸੀਂ ਅੱਜ ਆਪਦੇ ਪ੍ਰੋਸਟੇਟ ਗਲੈਂਡ ਦਾ ਟੈਸਟ ਕਰਾਉਂਦੇ ਹੋ ਤੇ ਪ੍ਰੋਸਟੇਟ ਗਲੈਂਡ ਦਾ ਜੋ ਵੀ ਤੁਹਾਡਾ ਅੱਜ ਦੀ ਡੇਟ 'ਚ ਰਿਜ਼ਲਟ ਆਉਂਦਾ ਆ, ਅਸੀਂ ਪ੍ਰੈਕਟੀਕਲ ਤੁਹਾਨੂੰ ਦੱਸ ਸਕਦੇ ਵੀ ਆਹ ਚੀਜ਼ ਵਰਤਣ ਦੇ ਨਾਲ ਕਿਸ ਹੱਦ ਤੱਕ ਉਹਨੇ ਰਿਜ਼ਲਟ ਦਿੱਤੇ ਆ।
ਜੀ ਜੀ ਜੀ
ਪਰ ਬਕਾਇਦਾ ਸ਼ਰਤ ਉਹਦੇ ਨਾਲ ਇਹ ਆ ਵੀ ਅਸੀਂ ਉਹਦੇ ਵਿੱਚ ਕੀ ਕਰਦੇ ਆ, ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਨਾਲ ਜ਼ਰੂਰ ਕਰਾਉਂਦੇ ਹੁੰਦੇ ਹਾਂ। ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਅਸੀਂ ਤਾਂ ਕਰਾਉਂਦੇ ਹੁੰਦੇ ਹਾਂ। ਹੁਣ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਦਮ ਵਿਚਾਰ ਆਉਣਾ ਵੀ ਨਹੀਂ ਜੀ, ਇਹ ਤਾਂ ਗਦੂਦਾਂ ਦੇ ਨਾਮ ਤੇ ਸ਼ਰਬਤ ਦੀ ਉਹ ਆ, ਕੀ ਕਹਿ ਲਓ, ਪ੍ਰਚਾਰ। ਪ੍ਰਚਾਰ ਨਹੀਂ ਹੈਗਾ ਬਾਈ ਜੀ। ਜਿਹੜਾ ਤੁਹਾਡਾ ਲੀਵਰ ਆ, ਜੇ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨਿੰਗ ਕਰੇ, ਤੁਹਾਡੇ ਇੰਟੈਸਟਾਈਨ ਦੇ ਵਿੱਚ ਜਿੰਨਾ ਗੰਦਗੀ ਹੈਗੀ ਆ, ਮਲ ਹੈਗਾ ਵਾ, ਉਹਨੂੰ ਪ੍ਰੋਪਰ ਕਲੀਨ ਆਊਟ ਕਰੇ, ਡਿਟੌਕਸੀਫਾਈ ਕਰੇ, ਉਹਦੇ ਚੋਂ ਗੁੱਡ ਬੈਕਟੀਰੀਆਜ਼ ਯੂਟਿਲਾਈਜ਼ ਕਰਕੇ ਤੁਹਾਡੇ ਸਰੀਰ ਨੂੰ ਦਵੇ, ਤੇ ਫਿਰ ਬਲੈਡਰ ਤੱਕ ਸੈਂਸਿਟੀਵਿਟੀ ਜਾਣੀ ਨਹੀਂ।
ਠੀਕ ਹੈ।
ਜਦੋਂ ਉੱਥੇ ਤੁਹਾਡੇ ਪਹਿਲੀ ਗੱਲ ਲਿਵਰ ਦੇ ਵਿੱਚ ਇਸ਼ੂਸ ਚੱਲਣਗੇ ਤਾਂ ਅੱਗੇ ਦੀ ਅੱਗੇ ਉਹਨੇ ਜਾ ਕੇ ਇਨਫਲੇਮੇਸ਼ਨ, ਚਾਹੇ ਉਹ ਗਦੂਦਾਂ ਦੇ ਵਿੱਚ ਕ੍ਰੀਏਟ ਕਰੇ, ਚਾਹੇ ਉਹ ਆਰਟਰੀਜ਼ ਦੇ ਵਿੱਚ ਕ੍ਰੀਏਟ ਕਰੇ, ਚਾਹੇ ਉਹ ਕੋਲੇਸਟ੍ਰੋਲ ਦੇ ਜ਼ਰੀਏ ਤੁਹਾਡੇ ਸਟੰਟਸ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ, ਜਾਂ ਉਹ ਯੂਰਿਕ ਐਸਿਡ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ, ਚਾਹੇ ਉਹ ਸਕਿਨ ਇਨਫੈਕਸ਼ਨ ਵਰਗੀ ਸਿਚੁਏਸ਼ਨ ਕ੍ਰੀਏਟ ਕਰੇ। ਇੱਕ ਛੋਟਾ ਜਿਹਾ ਉਦਾਹਰਨ ਮੈਂ ਅਕਸਰ ਦਿੰਦਾ ਹੁੰਦਾ ਵਾਂ। ਇੱਕ ਲੇਡੀਜ਼ ਨੂੰ ਪੂਰੇ ਸਰੀਰ ਦੇ ਉੱਤੇ ਫੁਲਾਵਟ ਆ ਗਈ ਜੀ। ਸਰੀਰ ਇੰਨਾ ਕੁ ਜ਼ਿਆਦਾ ਫੁੱਲ ਗਿਆ ਸੀ, ਪੱਟ ਬਹੁਤ ਭਾਰੀ ਹੋ ਗਏ ਸੀਗੇ, ਗਿੱਟੇ ਪੱਟ ਜਿੰਨਾ ਪੱਟ ਆ ਉਨੇ ਹੀ ਗਿੱਟੇ ਹੋ ਗਏ ਸੀਗੇ ਫੁੱਲ ਕੇ। ਅਸੀਂ ਉਹਨਾਂ ਨੂੰ 15 ਦਿਨ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ ਵਾ ਤੇ 15 ਦਿਨ ਬਾਅਦ ਜਦੋਂ ਮੇਰੇ ਕੋਲੇ ਆ ਕੇ ਗਏ ਨੇ, ਉਹ ਕਹਿੰਦੇ ਮੇਰੀ ਸੋਜ ਉਤਰਨੀ ਸ਼ੁਰੂ ਹੋ ਗਈ। ਹੁਣ ਉਹਦੇ ਵਿੱਚ ਸਾਰੇ ਕੰਮ ਤਾਂ ਸੀਗਾ ਆਪਣੇ ਕਿਡਨੀ ਦਾ ਫੰਕਸ਼ਨ ਸੀਗਾ, ਬਟ ਉਹਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਕਿਵੇਂ ਕੰਮ ਕਰ ਗਿਆ? ਕਿਉਂਕਿ ਜਦੋਂ ਲਿਵਰ ਤੁਹਾਡਾ ਤਕੜਾ ਹੋ ਗਿਆ ਤਾਂ ਲਿਵਰ ਹਿੰਮਤ ਰੱਖਦਾ ਵਾ ਤੁਹਾਡੇ ਸਾਰੇ ਸਰੀਰ ਨੂੰ ਡਿਟੌਕਸੀਫਾਈ ਕਰਨ। ਜੇਕਰ ਤੁਸੀਂ 10 ਦਿਨ ਤੱਕ ਆਪਦਾ ਖਾਣਾ ਅੱਜ ਛੱਡ ਦਿੰਦੇ ਹੋ ਤਾਂ ਜਿੰਨਾ ਸਰੀਰ ਦੇ ਵਿੱਚ ਤੁਹਾਡੇ ਮੋਟਾਪੇ ਦੇ ਤੌਰ ਤੇ ਸੇਵਡ ਆ, ਤੁਹਾਡਾ ਫੂਡ ਸੇਵਡ ਆ, ਗਲਾਈਕੋਜਨ ਸੇਵਡ ਹੈਗੇ ਨੇ ਜਾਂ ਸਟੋਰਡ ਫੈਟਸ ਜਿਹਨੂੰ ਕਹਿ ਦਿੰਦੇ ਆ, ਤੁਹਾਡਾ ਲਿਵਰ ਇੰਨਾ ਕੁ ਸਮਝਦਾਰ ਆ, ਕੁਝ ਕੁ ਘੰਟਿਆਂ ਦੇ ਬਾਅਦ, ਸਾਇੰਟੀਫਿਕਲੀ ਉਹ ਕੁਝ ਘੰਟੇ ਵੀ ਆਪਾਂ ਨੂੰ ਮਿਲ ਸਕਦੇ ਆ, ਕੁਝ ਘੰਟਿਆਂ ਬਾਅਦ ਸਰੀਰ ਤੁਹਾਡਾ ਅੰਦਰੋਂ, ਤੁਹਾਡੇ ਅੰਦਰਲੇ ਸਰੀਰ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦਾ ਯੂਰਿਕ ਐਸਿਡ, ਕਿਸੇ ਤਰ੍ਹਾਂ ਦਾ ਕੋਲੇਸਟ੍ਰੋਲ, ਕਿਸੇ ਤਰ੍ਹਾਂ ਦਾ ਇਨਫਲੇਮੇਸ਼ਨ, ਬੇਸਿਕਲੀ ਇਨਫਲੇਮੇਸ਼ਨ ਸੋਜ, ਉਹਨੂੰ ਖਾਣਾ ਸ਼ੁਰੂ ਕਰ ਦਿੰਦਾ। ਜਦੋਂ ਉਹਨੂੰ ਖਾਣਾ ਸ਼ੁਰੂ ਕਰ ਦਿੰਦਾ, ਤੁਹਾਡਾ ਸਰੀਰ ਰਿਪੇਅਰ ਹੋਣਾ ਸ਼ੁਰੂ ਹੋ ਜਾਂਦਾ। ਸੋ ਮਹਾਰਾਜਾ ਸ਼ਾਹੀ ਸ਼ਰਬਤ ਕਿੱਦਾਂ ਮਦਦ ਕਰਦਾ? ਜਦੋਂ ਤੁਸੀਂ ਆਪਦੇ ਲਿਵਰ ਨੂੰ ਸਟਰੋਂਗ ਕੀਤਾ ਤੇ ਉਹਨੇ ਆਪਦੀ ਤੁਹਾਡੀ ਜਿੰਨੀਆਂ ਵੀ ਕਹਿ ਲਓ ਵੀ ਨੈਗੇਟਿਵਿਟੀ ਸੀਗੀ ਤੁਹਾਡੇ ਸਰੀਰ ਦੇ ਵਿੱਚ, ਕੋਈ ਵੀ ਚੀਜ਼ ਸੀਗੀ ਜਿਹੜੀ ਤੁਹਾਡੇ ਸਰੀਰ ਨੂੰ ਬੈਡਲੀ ਇੰਪੈਕਟ ਕਰ ਰਹੀ ਸੀਗੀ, ਇਹਨੇ ਉਹਨੂੰ ਵੀ ਸੈੱਟ ਕਰ ਜਦੋਂ ਉਹ ਸੈੱਟ ਕਰ ਲਿਆ, ਪਹਿਲਾਂ ਪਹਿਲਾਂ ਅਸੀਂ ਵੀ ਹੈਰਾਨ ਹੁੰਦੇ ਸੀਗੇ ਜਦੋਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਇਸ ਤਰ੍ਹਾਂ ਦੇ ਉਦਾਹਰਨ ਸੁਣਦੇ ਸੀ ਵੀ ਜੀ ਬੰਦੇ ਨੇ ਸਕਿਨ ਦੀ ਇਨਫੈਕਸ਼ਨ ਨਹੀਂ ਖਾਧੀ, 2 ਸਾਲ ਹੋ ਗਈ, ਸ਼ਰਬਤ ਪੀ ਰਹੇ ਨੇ, ਉਹ ਹੁਣ ਖਾਂਦੇ ਨਹੀਂ ਜੀ ਸਕਿਨ ਦੀ ਇਨਫੈਕਸ਼ਨ।
ਕੀ ਬਾਤ ਹੈ।
ਇੱਕ ਲੇਡੀਜ਼ ਨੇ, ਉਹਨਾਂ ਦੀ ਸੋਜ ਉਤਰ ਗਈ। ਕੋਈ ਬੰਦਾ ਵਾ ਜੀ, ਉਹਨਾਂ ਦੀ ਯੂਰਿਕ ਐਸਿਡ ਬਹੁਤ ਵਧਿਆ ਹੁੰਦਾ ਸੀ। ਇੱਕ ਬੰਦੇ ਦਾ ਡਾਇਬੀਟੀਜ਼ ਰਿਵਰਸ ਹੋਣੀ ਸ਼ੁਰੂ ਹੋ ਗਈ ਜੀ। ਹੁਣ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਤਾਂ ਉੱਥੋਂ ਅਸੀਂ ਵੀ ਅੱਗੇ ਦੀ ਅੱਗੇ ਪੜ੍ਹਦੇ ਹਾਂ ਵੀ ਇਹ ਕਿੱਦਾਂ ਹੋ ਰਿਹਾ ਵਾ, ਕੀ ਕਾਰਨ ਆ, ਕੀ ਇਹਦੇ ਰੀਜ਼ਨ ਨੇ। ਤਾਂ ਉੱਥੋਂ ਸਮਝ ਆਉਂਦਾ ਆ ਵੀ ਜਦੋਂ ਤੁਹਾਡਾ ਲੀਵਰ ਸਟਰੋਂਗ ਹੋ ਗਿਆ। ਹੁਣ ਜਦੋਂ ਲੀਵਰ ਤੁਹਾਡਾ ਕਮਜ਼ੋਰ ਆ, ਤੁਸੀਂ ਸਵੇਰੇ ਗੁਲਾਬ ਜਾਮਣ ਖਾਦੇ ਆ ਤੇ ਸ਼ਾਮ ਤੱਕ ਤੁਹਾਨੂੰ ਡਕਾਰ ਮਿੱਠਾ ਨਹੀਂ ਆ ਰਿਹਾ, ਖੱਟੇ ਆ ਰਹੇ ਨੇ।
ਕੌੜਾ। ਕੌੜਾ ਆ ਰਿਹਾ।
ਕੌੜਾ ਆ ਰਿਹਾ, ਔਰ ਕੌੜੇ ਕਈ ਕਈ ਵਾਰ, ਕਈ ਦਫਾ ਇਸ ਹੱਦ ਤੱਕ ਕੌੜੇ ਆ ਰਹੇ ਨੇ ਵੀ ਅੱਖਾਂ ਭਰ ਜਾਂਦੀਆਂ ਨੇ। ਸੋ ਉਹਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਸਫਲ ਹੁੰਦਾ। ਜਿਹੜਾ ਇਹ ਨੁਕਤਾ ਆਪਾਂ ਤੁਹਾਡੇ ਸਾਹਮਣੇ ਰੱਖਿਆ ਹੋਇਆ, ਇਹ ਖਾਸ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਲੋਕਾਂ ਦੀ ਗਦੂਦਾਂ ਦੇ ਵਿੱਚ ਦਿੱਕਤ ਆਉਂਦੀ ਹੈ।
ਠੀਕ ਹੈ, ਪਿਸ਼ਾਬ ਦੇ ਵਿੱਚ।
ਪਿਸ਼ਾਬ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਕੁਦਰਤ ਦੇ ਵਿੱਚੋਂ ਹੀ ਸੀਚੀ ਆ ਔਰ ਆਪਣੀ ਆਪਦੀ ਦਾ ਕੋਈ ਔਕਾਤ ਨਹੀਂ ਵੀ ਆਪਾਂ ਕਿਸੇ ਦੀ ਕੋਈ ਮਦਦ ਕਰ ਸਕੀਏ, ਪਰ ਇਹਦੇ ਅੰਦਰ ਹਿੰਮਤ ਵੀ ਹੈ, ਇਹਦੀ ਔਕਾਤ ਵੀ ਹੈ ਵੀ ਕਿਸੇ ਦੀ ਮਦਦ ਕਰ ਸਕਦੀ ਹੈ। ਪ੍ਰੈਕਟੀਕਲ ਅਸੀਂ ਕਰਕੇ ਵੀ ਦੇਖਿਆ ਹੋਇਆ ਤੇ ਲੋਕਾਂ ਦੀ ਮਦਦ ਹੋਈ ਵੀ ਹੈ।
ਠੀਕ ਹੈ।
ਤੁਸੀਂ ਕਰਨਾ ਕੀ ਆ, ਇਹ ਜਿਹੜੇ ਫੁੱਲ ਨੇ, ਇਹਨੂੰ ਨਾ ਤਾਂ ਪੀਣਾ, ਨਾ ਉਬਾਲ ਕੇ ਪੀਣਾ, ਨਾ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਖਾਣਾ, ਕੁਛ ਨਹੀਂ ਕਰਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਕੱਚ ਦੇ ਵਿੱਚ ਤੁਸੀਂ ਆ ਡੋਂਗੇ ਚ ਪਾ ਲੇ, ਆ ਗਰਮ ਪਾਣੀ ਆ, ਬਿਲਕੁਲ ਗਰਮ ਪਾਣੀ ਆ ਇਸ ਟਾਈਮ ਤੇ। ਆ ਤੁਸੀਂ ਦੇਖੋ, ਆਪਾਂ ਇਹ ਚ ਪਾਇਆ ਤੇ ਉਹ ਥੱਲੇ ਰੰਗ ਵੀ ਆ ਗਿਆ ਔਰ ਇਹਦੇ ਚ ਭਾਫ ਨਿਕਲਣੀ ਸ਼ੁਰੂ ਹੋ ਜਾਏਗੀ। ਆਹ ਵੇਖੋ, ਹੁਣ ਜਿਹੜੀ ਇਹ ਚੋਂ ਭਾਫ ਨਿਕਲ ਰਹੀ ਹੈ, ਇਸ ਭਾਫ ਨੂੰ ਤੁਸੀਂ ਆਪਦੇ ਹੇਠਲੇ ਜਿਹੜੀ ਜਗ੍ਹਾ ਹੈ, ਜਿੱਥੇ ਤੁਹਾਨੂੰ ਯੂਰਿਨ ਵਾਲੀ ਜਗ੍ਹਾ ਹੈ, ਉੱਥੇ ਇਹਦੀ ਸਿਰਫ ਭਾਫ ਦੇਣੀ।
ਠੀਕ ਹੈ।
ਇਹਦੀ ਸਿਰਫ ਸਟੀਮ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹ ਸਟੀਮ ਤੁਸੀਂ ਉੱਥੇ ਤੱਕ ਥੋੜਾ ਜਿਹਾ ਹੌਲੀ ਦੇ ਨਾਲ ਪਹੁੰਚਦੀ ਕਰੋ, ਸਕੂਨ ਦੇ ਨਾਲ ਪਹੁੰਚਦੀ ਕਰੋ। ਜ਼ਿਆਦਾ ਨਹੀਂ ਮੈਂ ਤੁਹਾਨੂੰ ਕਹਿੰਦਾ, 1 ਤੋਂ 2 ਮਿੰਟ ਹੀ ਰੋਜ਼ ਕਰੋ।
ਠੀਕ ਹੈ।
ਤੇ 15-20 ਦਿਨ ਬਾਅਦ ਫਿਰ ਤੋਂ ਰਿਪੋਰਟ ਕਰਵਾ ਕੇ ਦੇਖੋਗੇ ਤਾਂ ਤੁਹਾਡੇ ਅੱਗੇ ਇੱਕ ਆਊਟਪੁੱਟ ਆਏਗੀ।
ਕੀ ਬਾਤ।
ਔਰ ਜੇਕਰ ਤੁਸੀਂ ਇਹਨੂੰ ਕੰਟੀਨਿਊਟੀ 'ਚ ਵੀ ਰੱਖਦੇ ਹੋ ਤਾਂ ਬੇਸਿਕਲੀ ਜਿਹੜੀ ਇਨਫਲੇਮੇਸ਼ਨ ਆ, ਇੱਕ ਗੱਲ ਮੈਂ ਫੇਰ ਕਲੀਅਰ ਕਰ ਦਿੰਦਾ, ਇਨਫਲੇਮੇਸ਼ਨ ਕੰਟਰੋਲ ਲੀਵਰ ਨੇ ਕਰਨੀ ਆ। ਉਹਦਾ ਧਿਆਨ ਨਹੀਂ ਰੱਖੋਗੇ ਤਾਂ ਇਹ ਸਾਰੀਆਂ ਚੀਜ਼ਾਂ ਟੈਂਪਰੇਰੀ ਤੁਹਾਡੀ ਮਦਦ ਕਰ ਸਕਦੀਆਂ ਨੇ।
ਠੀਕ ਹੈ।
ਬਟ ਜੇ ਤੁਸੀਂ ਕਹੋ ਜੀ ਨਹੀਂ, ਅਸੀਂ ਪਰਮਾਨੈਂਟ ਹੱਲ ਚਾਹੁੰਦੇ ਹਾਂ, ਤਾਂ ਪਰਮਾਨੈਂਟ ਤੁਹਾਡਾ ਲਾਈਫ ਸਟਾਈਲ ਤੇ ਲੀਵਰ, ਇਹ ਦੋਨੇ ਸੁਧਾਰਨੇ ਪੈਣੇ। ਐਦਾਂ ਨਹੀਂ ਹੋ ਸਕਦਾ ਜੀ ਮੈਂ ਤਾਂ ਆਹ ਰੋਜ਼ ਲੈ ਲੈਣਾ ਭਾਫ ਤੇ ਪਰ ਉੱਪਰੋਂ ਪੈਗ ਚੱਲ ਰਹੇ ਹੁੰਦੇ ਜੀ। 60 ਦੀ ਜਗ੍ਹਾ ਅਸੀਂ ml ਨਾਪਦੇ ਨਹੀਂ ਹੈਗੇ, ਬੜੀ ਟੌਰ ਨਾਲ ਮੁੱਛਾਂ ਤੇ ਹੱਥ ਮਾਰ ਕੇ ਕਹਿ ਦੇਣਾ ਵੀ ਅਸੀਂ ਨਾਪਦੇ ਨਹੀਂ ਹੈਗੇ ਜੀ ਪੈਗ।
ਤੇ ਪ੍ਰੋਸਟੇਟ ਕਿਹੜਾ ਗਵਾਂਢੀਆਂ ਦੇ ਵਧਣੀ ਜੀ ਫਿਰ।
ਠੀਕ ਹੈ, ਠੀਕ ਹੈ।
ਬਿਲਕੁਲ ਹੋ ਸਕਦੀਆਂ ਨੇ ਸਿਰਫ ਭਾਫ ਦੇਣ ਦੇ ਨਾਲ।
ਠੀਕ ਹੈ।
ਪਰ ਫੇਰ ਉਹੀ ਗੱਲ ਆ ਜਾਂਦੀ, ਸ਼ਰਤ ਇਹ ਵੀ ਆ ਵੀ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨ ਕਰੇ।
Proper function
ਇਹ ਟੈਂਪਰੇਰੀ ਤੌਰ ਤੇ ਮਦਦ ਜ਼ਰੂਰ ਕਰੂਗਾ, ਇਹ ਤੁਸੀਂ ਪਰਤਿਆ ਕੇ ਦਿਓ। ਇਹਨੂੰ ਕਹਿੰਦੇ ਆ ਜੀ ਕੇਸੂ ਦੇ ਫੁੱਲ। ਕੇਸੂ ਦੇ ਫੁੱਲ ਇਹ ਸਿਰਫ ਔਰ ਸਿਰਫ ਮਤਲਬ ਇੰਨੇ ਕੁ ਕਾਰੀਗਰ ਮੰਨੇ ਜਾਂਦੇ ਇਸ ਚੀਜ਼ ਦੇ ਵਾਸਤੇ, ਗਦੂਦਾਂ ਵਾਸਤੇ ਖਾਸ ਕਰਕੇ ਮਸ਼ਹੂਰ ਨੇ। ਕਿਸੇ ਵੀ ਚੰਗੇ ਪੰਸਾਰੀ ਤੋਂ ਵੈਸੇ ਮਿਲ ਜਾਂਦੇ ਆ। ਕੇਸੂ ਦੇ ਫੁੱਲ ਤੁਸੀਂ ਲਓ, ਮੈਂ ਕਹਿੰਦਾ ਜੀ ਮਸਾਂ ਹੀ। ਆਹ ਵੇਖੋ ਤੁਸੀਂ, ਆਪਾਂ ਨੇੜੇ ਕਰ ਲੈਂਦੇ ਆ। ਆਹ ਇੱਧਰ ਦੇਖੋ ਜੀ ਤੁਸੀਂ, ਇਹ ਇੰਨੇ ਕੁ ਲੈ ਕੇ ਫੁੱਲ, ਮਤਲਬ ਚੁੰਡੀ ਭਾਰੀ ਫੁੱਲ ਲੈ ਲਓ, ਜਿਵੇਂ ਤਿੰਨ ਚਾਰ ਉਂਗਲਾਂ ਦੇ ਵਿੱਚ ਜਿੰਨੇ ਕੁ ਫੁੱਲ ਆ ਜਾਣ।
ਠੀਕ ਹੈ।
ਉਸ ਤੋਂ ਬਾਅਦ ਉਹਨੂੰ ਪਾਣੀ ਦੇ ਵਿੱਚ ਪਾ ਕੇ, ਪਾਣੀ ਚਾਹੇ ਜ਼ਿਆਦਾ ਪਾ ਲਿਓ, ਉਹਨੂੰ ਪਾਣੀ ਦੇ ਵਿੱਚ ਰਿਸ ਲੈਣ ਦਿਓ। ਜਦੋਂ ਭਾਫ ਆਉਣ ਲੱਗੀ ਤੇ ਉਹਦਾ ਭਾਫ ਨੂੰ ਆਪਦੇ ਜਿਹੜੇ ਹੇਠਲਾ ਹਿੱਸਾ ਹੈ ਉੱਥੇ ਉਹਨੂੰ ਦੇਣੀ ਸ਼ੁਰੂ ਕਰ ਦਿਓ।
ਜੀ ਜੀ
ਤੇ ਉਹਦੇ ਨਾਲ ਇਨਫਲੇਮੇਸ਼ਨ ਸੈੱਟ ਹੋਣ ਲੱਗੇਗੀ। ਤੁਸੀਂ ਅੱਜ ਜੇ ਤੁਹਾਨੂੰ ਦਿੱਕਤ ਆ ਰਹੀ, ਤੁਸੀਂ ਅੱਜ ਹੀ ਸ਼ੁਰੂ ਕਰੋ, ਤੀਸਰੇ ਦਿਨ ਤੁਹਾਡਾ ਆਪੇ ਰਿਪਲਾਈ ਆ ਜਾਊਗਾ ਜੀ ਕਿੰਨੇ ਕੁ ਦਿਨਾਂ 'ਚ ਫਰਕ ਪੈ ਗਿਆ। ਵੇਖੋ, ਵੈਸੇ ਸਾਡਾ ਇੱਕੋ ਹੀ ਨੰਬਰ ਹੈ ਜੀ, 7479622000। ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਆਪਦਾ ਟਾਈਮਿੰਗ, ਸਾਰੀ ਚੀਜ਼ਾਂ ਕਨਫਰਮ ਕਰ ਸਕਦੇ ਹੋ। ਵੈਸੇ ਸੋਮਵਾਰ, ਵੀਰਵਾਰ ਅਸੀਂ ਲੁਧਿਆਣੇ ਮਿਲਦੇ ਆ, ਮੇਰੇ ਫਾਦਰ ਸਾਹਿਬ ਵੀ ਬੈਠਦੇ ਨੇ, ਤੇ ਮੰਗਲਵਾਰ ਦੇ ਦਿਨ, ਟਿਊਜ਼ਡੇ ਦੇ ਦਿਨ, ਉਸ ਦਿਨ ਮੈਂ ਵੀ ਮਿਲਦਾ, ਪਰ ਅਸੀਂ ਮਿਲਦੇ 12 ਤੋਂ 4 ਹੀ ਆ।